ਮੈਂ ਤਾਂ ਜੀ ਵੈਸੇ ਆਰਟਿਸਟ ਤਾਂ ਨਹੀਂ ਹੈ, ਕਿਉਂਕਿ ਮੈਂ ਬਚਪਨ 'ਚ ਜਦ ਛੋਟੇ ਸੀ ਨਾ, ਮਿੱਟੀ ਨਾਲ, ਲੱਕੜ, ਲੋਹੇ ਨਾਲ ਖੇਡਦੇ ਰਹਿੰਦੇ ਸੀ ਅਤੇ ਫਿਰ ਹੌਲੀ ਹੌਲੀ ਜਿਸ ਤਰ੍ਹਾਂ ਤਜਰਬਾ, ਡਰਾਇੰਗ ਵਗੈਰਾ ਸਹੀ ਸੀ ਮੇਰੀ ਪੜ੍ਹਾਈ ਦੇ ਵਿੱਚ। ਜਦ ਮੈਂ 10ਵੀਂ ਦੇ ਵਿੱਚ ਸੀਗਾ ਵੀ ਇਤਿਹਾਸ ਸਾਡਾ ਇੰਨਾ ਹੈਗਾ, ਅਮੀਰ ਹੈਗਾ, ਜ਼ਿਆਦਾ ਪੁਰਾਣਾ ਨਹੀਂ ਹੈ, ਪਰ ਸਾਡਾ ਪ੍ਰਚਾਰ ਨਾ ਹੋਣ ਕਰਕੇ ਸਾਡੇ ਬੱਚੇ ਵੀ ਇਤਿਹਾਸ ਨੂੰ ਨਹੀਂ ਜਾਣਦੇ। ਮੈਂ ਕਰੀਬ 2000 ਸੰਨ ਦੇ ਵਿੱਚ ਸਿੰਘ ਸ਼ਹੀਦ ਦਾ ਮਾਡਲ ਬਣਾਉਣ ਲੱਗ ਗਿਆ ਸੀ। ਮੈਂ ਕੁਝ ਮਾਡਲ ਬਣਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਡਿਸਪਲੇ ਕਰੇ, ਸੰਗਤ ਨੇ ਪਸੰਦ ਬੜੇ ਕਰੇ ਅਤੇ ਫਿਰ ਹੌਲੀ ਹੌਲੀ ਹੌਸਲਾ ਬਣਦਾ ਗਿਆ ਵੀ ਇਸ ਤਰ੍ਹਾਂ ਦਾ ਅਜਾਇਬ ਘਰ ਹੋਣਾ ਚਾਹੀਦਾ। ਤੁਸੀਂ ਇਹ ਕਿ ਅੰਦਰ ਵੀ ਲੱਗੇ ਹੋਏ ਨੇ, ਕੁਛ ਸਾਡੇ ਬਾਹਰ ਵੀ ਲੱਗੇ ਹੋਏ ਆ। ਕਾਫੀ ਮਾਡਲ ਆ। ਆਪਾਂ ਜੇ ਇਹਨਾਂ ਟੋਟਲ ਅਲੱਗ ਅਲੱਗ ਫਿਗਰਾਂ ਦੀ ਗੱਲ ਕਰਦੇ ਹਾਂ, ਸ਼ਾਇਦ 125 ਤੋਂ ਉੱਪਰ ਹੋਣਗੇ ਜੀ।
ਕਿੰਨਾ ਕੁ ਸਮਾਂ ਲੱਗ ਗਿਆ ਇਹਨਾਂ ਮਾਡਲਾਂ ਨੂੰ ਤਿਆਰ ਕਰਨ ਵਾਸਤੇ?
ਇਹ 2007 ਤੋਂ ਤੁਸੀਂ ਦੇਖ ਲਓ, 24 ਸਾਲ ਹੋ ਗਏ ਜੀ ਸਿੰਘ ਸ਼ਹੀਦ ਦਾ ਮਾਡਲ ਬਣਾਉਣ ਨੂੰ। ਮੈਂ ਸਮਝਦਾ ਜਿਹੜੇ ਨਵੀਂ ਜਨਰੇਸ਼ਨ ਹੈ ਜੀ, ਉਹ ਚਾਹੁੰਦੀ ਹੈ ਜੀ, ਵੈਸੇ ਤਾਂ ਉਹਨਾਂ ਕੋਲ ਪੜ੍ਹਾਈ ਉਹ ਇੰਨੀ ਜ਼ਿਆਦਾ, ਇਹਨਾਂ ਵੱਲ ਧਿਆਨ ਹੀ ਨਹੀਂ ਹੈਗਾ ਆਪਣੇ ਇਤਿਹਾਸ ਵੱਲ। ਦੂਜਾ ਸਾਡੀ ਆਪਣੀ ਕਮੀ ਵੀ ਹੈ, ਅਸੀਂ ਗੱਲਾਂ ਤਾਂ ਬਹੁਤ ਵੱਡੇ ਵੱਡੇ ਕਰਦੇ ਹਾਂ, ਪਰ ਅਸੀਂ ਇਤਿਹਾਸ ਬਾਰੇ ਗੱਲ ਬਹੁਤ ਘੱਟ ਕਰਦੇ।
ਦਾ ਅਨਮਿਊਟ ਦੇ ਨਾਲ ਜੁੜੇ ਹੋ। ਮੈਂ ਬਲੌਂਗੀ ਦੇ ਵਿੱਚ ਮੌਜੂਦ ਹਾਂ। ਸਿੱਖ ਮਿਊਜ਼ੀਅਮ ਤਿਆਰ ਕੀਤਾ ਗਿਆ ਹੈ ਔਰ ਸਿੱਖ ਮਿਊਜ਼ੀਅਮ ਦੇ ਵਿੱਚ ਸਿੱਖਾਂ ਦੇ ਉਹ ਮਰਜੀਵੜੇ ਯੋਧਿਆਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਗਈਆਂ ਨੇ, ਉਹਨਾਂ ਦੇ ਚਿੰਨ੍ਹ ਸੁਸ਼ੋਭਿਤ ਕੀਤੇ ਗਏ ਨੇ, ਜਿਨ੍ਹਾਂ ਦੀਆਂ ਕੌਮ ਦੇ ਵਾਸਤੇ, ਮਾਨਵਤਾ ਦੇ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਨੇ। ਸਭ ਤੋਂ ਪਹਿਲਾਂ ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਚਿੰਨ੍ਹ ਨੇ ਤਿਆਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਹੋਵੇ, ਬਾਬਾ ਦੀਪ ਸਿੰਘ ਦੀ ਗੱਲ ਹੋਵੇ, ਔਰ ਇਧਰਲੇ ਪਾਸੇ ਵੀ ਛੋਟੇ-ਛੋਟੇ ਬੱਚਿਆਂ ਦੀਆਂ ਤਸਵੀਰਾਂ ਜਿਹੜੀਆਂ ਸੁਸ਼ੋਭਿਤ ਕੀਤੀਆਂ ਗਈਆਂ ਨੇ। ਇੱਥੇ ਚਿੰਨ੍ਹ ਘੜੇ ਗਏ ਨੇ ਔਰ ਇਹਨਾਂ ਚਿੰਨ੍ਹਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਮੁਗਲੀਆ ਹਕੂਮਤ ਸੀ, ਉਹਨਾਂ ਦੇ ਜ਼ਾਲਮ ਲੋਕਾਂ ਦੇ ਵੱਲੋਂ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀ, ਮਾਵਾਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਹਾਰ ਪਾਏ ਜਾਂਦੇ ਸੀ, ਨੇਜਿਆਂ ਦੇ ਉੱਪਰ ਬੱਚਿਆਂ ਨੂੰ ਟੰਗਿਆ ਜਾਂਦਾ ਸੀ। ਬਹੁਤ ਸਾਰੀਆਂ ਆਸ-ਪਾਸ ਤੁਹਾਨੂੰ ਉਹ ਵੱਡੀਆਂ ਤਸਵੀਰਾਂ ਨਜ਼ਰ ਆਉਣਗੀਆਂ ਜਿਨ੍ਹਾਂ ਦਾ ਸਿੱਖ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ। ਤਾਂ ਸਾਡੇ ਨਾਲ ਉਹ ਇੱਕ ਅਜਿਹੀ ਸ਼ਖਸੀਅਤ ਹੈ ਜਿਨ੍ਹਾਂ ਨੇ ਇਹਨਾਂ ਤਸਵੀਰਾਂ ਨੂੰ ਤਿਆਰ ਕਰਵਾਇਆ ਹੋਇਆ, ਜਿਨ੍ਹਾਂ ਦਾ ਵੱਡਾ ਉੱਦਮ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਾਂ, ਪਰਵਿੰਦਰ ਸਿੰਘ ਹੈ ਜੀ।
ਪਰਮਿੰਦਰ ਸਿੰਘ ਜੀ, ਜਿਹੜੀਆਂ ਚੀਜ਼ਾਂ ਇਹ ਇੱਥੇ ਸਾਨੂੰ ਦੇਖਣ ਨੂੰ ਮਿਲਦੀਆਂ ਏ, ਜਿਨ੍ਹਾਂ ਨੂੰ ਦੇਖ ਕੇ ਇਤਿਹਾਸ ਦੇ ਸੁਨਹਿਰੀ ਪੱਤਰਿਆਂ ਦੀ ਯਾਦ ਆ ਜਾਂਦੀ ਹੈ, ਇਹ ਤਸਵੀਰਾਂ ਤੁਸੀਂ ਘੜੀਆਂ ਜਾਂ ਫਿਰ ਤੁਹਾਡਾ ਉੱਦਮ ਸੀ, ਕਿਸੇ ਦੇ ਕੋਲੋਂ ਬਣਵਾਈਆਂ ਨੇ?
ਨਹੀਂ ਜੀ, ਮੈਂ ਆਪੇ ਬਣਾ ਰਿਹਾ ਜੀ ਇਹਨਾਂ ਨੂੰ।
ਅਤੇ ਮੈਂ ਨੇ ਮੇਰੇ ਬੱਚੇ ਹੈ, ਮੇਰੀ ਵਾਈਫ ਵਗੈਰਾ ਵੀ ਹੈਲਪ ਕਰਾਉਂਦੀ। ਜਦੋਂ ਤੁਸੀਂ ਹੁਣ ਦੇਖ ਰਹੇ ਕੱਪੜੇ ਵਗੈਰਾ ਪਾਏ ਹੋਏ ਨੇ, ਦਾੜ੍ਹੀ ਵਗੈਰਾ ਲੱਗੀ, ਮੇਰੇ ਵਾਈਫ ਦੇ ਬੱਚੇ ਹੈਲਪ ਮੇਰੀ ਕਰਾਉਂਦੇ ਸੀ। ਇੱਕ ਦੋ ਵਰਕਰ ਵੀ ਨਾਲ ਲਾਏ ਨੇ ਇਸ ਜਗ੍ਹਾ 'ਤੇ।
ਇਹ ਆਪ ਹੀ ਬਣਵਾਈਆਂ ਤੁਸੀਂ?
ਹਾਂਜੀ, ਮੈਂ ਆਪੇ ਬਣਾਉਂਦਾ ਜੀ ਇਹਨੂੰ, ਆਪੇ ਆਰਟਿਸਟ ਹਾਂ ਜੀ। ਵੈਸੇ ਮੈਂ ਸਕੂਟਰ ਮਕੈਨਿਕ ਵੀ ਰਿਹਾ ਜੀ, 30, 35, 40 ਸਾਲ ਕੰਮ ਕਰਿਆ ਸਕੂਟਰਾਂ ਦਾ ਵੀ। ਅਤੇ ਇੱਕੇ ਸੋਚ ਸੀ ਵੀ ਸਿੱਖ ਧਰਮ 'ਚ ਇੰਨੀਆਂ ਕੁਰਬਾਨੀਆਂ ਹੋਈਆਂ ਨੇ ਕਿ ਸਾਡਾ ਇਤਿਹਾਸ ਕੋਈ ਜ਼ਿਆਦਾ ਪੁਰਾਣਾ ਨਹੀਂ ਹੈ, 400, 500 ਸਾਲ ਪੁਰਾਣਾ ਇਤਿਹਾਸ ਹੈ ਸਿੱਖਾਂ ਦਾ, ਪਰ ਸਾਡਾ ਪ੍ਰਚਾਰ ਨਾ ਹੋਣ ਕਰਕੇ ਕਿਸੇ ਨੂੰ ਪਤਾ ਨਹੀਂ ਇਤਿਹਾਸ ਦਾ।
ਇਹ ਬਚਪਨ ਤੋਂ ਤੁਹਾਡਾ ਕਿੱਤਾ, ਖਾਸ ਕਰ ਜਿਹੜਾ ਤੁਸੀਂ ਆਰਟਿਸਟ ਦਾ ਜ਼ਿਕਰ ਕੀਤਾ, ਕਿਉਂਕਿ ਜਦੋਂ ਆਰਟਿਸਟ ਕਿਸੇ ਤਸਵੀਰ ਨੂੰ ਘੜਦਾ ਹੈ ਜਾਂ ਕਿਸੇ ਚਿੰਨ੍ਹ ਨੂੰ ਜਾਂ ਕਿਸੇ ਬੁੱਤ ਨੂੰ ਘੜਿਆ ਜਾਂਦਾ, ਤੇ ਸਭ ਤੋਂ ਪਹਿਲਾਂ ਉਹਦੇ ਵੱਲੋਂ ਉਸ ਤਸਵੀਰ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਲੈ ਕੇ ਆਂਦਾ ਜਾਂਦਾ ਹੈ। ਤੇ ਇਹ ਜਿਹੜੀਆਂ ਤਸਵੀਰਾਂ ਜਾਂ ਚਿੰਨ੍ਹ ਘੜੇ ਨੇ, ਇਹ ਤੁਸੀਂ ਘੜਨ ਵੇਲੇ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਿਆ?
ਮੈਂ ਤਾਂ ਜੀ ਵੈਸੇ ਆਰਟਿਸਟ ਤਾਂ ਨਹੀਂ ਹੈ, ਕਿਉਂਕਿ ਮੈਂ ਬਚਪਨ 'ਚ ਜਦ ਛੋਟੇ ਸੀ ਨਾ, ਮਿੱਟੀ ਨਾਲ, ਲੱਕੜ ਲੋਹੇ ਨਾਲ ਖੇਡਦੇ ਰਹਿੰਦੇ ਸੀ। ਅਤੇ ਫਿਰ ਹੌਲੀ ਹੌਲੀ ਜਿਸ ਤਰ੍ਹਾਂ ਤਜਰਬਾ, ਡਰਾਇੰਗ ਵਗੈਰਾ ਸਹੀ ਸੀ ਮੇਰੀ ਪੜ੍ਹਾਈ ਦੇ ਵਿੱਚ, ਅਤੇ ਫਿਰ ਮੈਂ ਸੋਚਿਆ ਸੀ ਕਰੀਬ ਜਦ ਮੈਂ 10ਵੀਂ ਦੇ ਵਿੱਚ ਸੀਗਾ ਵੀ ਇਤਿਹਾਸ ਸਾਡਾ ਇੰਨਾ ਹੈਗਾ, ਅਮੀਰ ਹੈਗਾ, ਜ਼ਿਆਦਾ ਪੁਰਾਣਾ ਨਹੀਂ ਹੈ, ਪਰ ਸਾਡਾ ਪ੍ਰਚਾਰ ਨਾ ਹੋਣ ਕਰਕੇ ਸਾਡੇ ਬੱਚੇ ਵੀ ਇਤਿਹਾਸ ਨੂੰ ਨਹੀਂ ਜਾਣਦੇ। ਤਾਂ ਫਿਰ ਮੈਂ ਕਰੀਬ 2007 ਦੇ ਵਿੱਚ ਸਿੰਘ ਸ਼ਹੀਦ ਦਾ ਮਾਡਲ ਬਣਾਉਣ ਲੱਗ ਗਿਆ ਸੀ ਜੀ। ਮੈਂ ਕੁਝ ਮਾਡਲ ਬਣਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਡਿਸਪਲੇ ਕਰੇ, ਸੰਗਤ ਨੇ ਪਸੰਦ ਬੜੇ ਕਰੇ, ਅਤੇ ਫਿਰ ਹੌਲੀ ਹੌਲੀ ਹੌਸਲਾ ਬਣਦਾ ਗਿਆ ਵੀ ਇਸ ਤਰ੍ਹਾਂ ਦਾ ਅਜਾਇਬ ਘਰ ਹੋਣਾ ਚਾਹੀਦਾ। ਤਾਂ ਫਿਰ 2007 'ਚ ਮੈਂ ਲਗਾਤਾਰ ਇਹਨਾਂ ਸਿੰਘ ਸ਼ਹੀਦ ਦਾ ਮਾਡਲ ਬਣਾ ਰਿਹਾ ਜੀ। ਅਤੇ ਪਹਿਲਾਂ ਖਨੌਰ ਵੀ 4.5 ਸਾਲ ਰਿਹਾ। ਇਹ ਜਿਹੜੀ ਤੁਸੀਂ ਜਗ੍ਹਾ ਦੇਖੀ ਬਲੌਂਗੀ ਦੇ ਵਿੱਚ ਹੈ ਜੀ, ਇਹ ਪੰਚਾਇਤ ਨੂੰ ਮੈਂ ਜਗ੍ਹਾ ਦਿੱਤੀ ਸੀਗੀ ਬਲੌਂਗੀ ਦੇ ਨੇ।
ਜਿਹੜੇ ਮਾਡਲ ਤੁਸੀਂ ਬਣਾਏ, ਇਹਨਾਂ ਮਾਡਲ ਬਣਾਉਣ ਦੀ ਟ੍ਰੇਨਿੰਗ ਇਸ ਤੋਂ ਪਹਿਲਾਂ ਲਈ ਕਿਸੇ ਦੇ ਕੋਲੋਂ ਜਾਂ ਫਿਰ ਖੁਦ ਆਪਣੀ ਮਿਹਨਤ ਦਾ ਸਦਕਾ ਇਹਨੂੰ ਤਿਆਰ ਕਰਨ ਦੇ ਉੱਪਰ ਜਿਹੜਾ ਯਤਨਸ਼ੀਲ ਹੋ ਗਏ ਸੀ?
ਹਾਂ, ਨਹੀਂ, ਟ੍ਰੇਨਿੰਗ ਕੋਈ ਨਹੀਂ ਲਈ ਹੈਗੀ, ਕਿਉਂਕਿ ਡਰਾਇੰਗ ਮੇਰੀ ਚੰਗੀ ਸੀਗੀ। ਬਸ ਜਦੋਂ ਬੰਦਾ ਨਾ ਕਹਿੰਦਾ ਜੀ ਕੁਛ ਚੰਗਾ ਕਰਨਾ ਚਾਹੁੰਦਾ, ਵਾਹਿਗੁਰੂ ਆਪਣੇ ਆਪ ਕਿਰਪਾ ਕਰਦਾ, ਆਪਣੇ ਆਪ ਸਹਿਯੋਗ ਮਿਲਦਾ ਰਹਿੰਦਾ ਜਾਂ ਦਿਮਾਗ ਵਧੀਆ, ਕਿਉਂਕਿ ਕੋਈ ਵੀ ਕੰਮ ਆਪ ਸਿੱਖਦੇ ਆ, ਜੇ ਤੁਹਾਡਾ ਇੰਟਰਸਟ ਹੈਗਾ ਤੁਹਾਨੂੰ ਆਪੇ ਆਪੇ ਆ ਜਾਂਦਾ ਜੀ। ਉਹ ਇੰਟਰਸਟ ਮੈਨੂੰ ਹੈ ਸੀ ਇਸ ਚੀਜ਼ ਦਾ, ਅਤੇ ਹੌਲੀ ਹੌਲੀ ਫਿਰ ਕਰਦੇ ਰਹੇ ਅਤੇ ਇਸ ਤਰ੍ਹਾਂ ਬਣਨ ਲੱਗ ਗਈਆਂ ਨੇ। ਹੁਣ ਇਹਦੇ 'ਚ ਵੀ ਕਾਫੀ ਕਮੀਆਂ ਪੇਸ਼ੀਆਂ ਨੇ। ਜੇ ਸਾਨੂੰ ਪੱਕੀ ਜਗ੍ਹਾ ਗੌਰਮੈਂਟ ਅਲਾਟ ਕਰ ਦਿੰਦੀ ਇਸ ਜਗ੍ਹਾ ਨੂੰ, ਮੇਰੇ ਮਨ 'ਚ ਇੱਥੇ 7 ਮੰਜ਼ਿਲਾ ਬਿਲਡਿੰਗ ਬਣਾਉਣ ਦਾ ਜੀ। ਤੁਸੀਂ ਦੇਖਿਆ ਇਹ ਅੰਦਰ ਵੀ ਲੱਗੇ ਹੋਏ ਨੇ ਕੁਛ, ਸਾਡੇ ਬਾਹਰ ਵੀ ਲੱਗੇ ਹੋਏ ਆ। ਕਾਫੀ ਮਾਡਲ ਆ। ਆਪਾਂ ਜੇ ਇਹਨਾਂ ਟੋਟਲ ਅਲੱਗ ਅਲੱਗ ਫਿਗਰਾਂ ਦੀ ਗੱਲ ਕਰਦੇ ਹਾਂ, ਸ਼ਾਇਦ 125 ਤੋਂ ਉੱਪਰ ਹੋਣਗੇ ਜੀ।
ਕਿੰਨਾ ਕੁ ਸਮਾਂ ਲੱਗ ਗਿਆ ਇਹਨਾਂ ਮਾਡਲਾਂ ਨੂੰ ਤਿਆਰ ਕਰਨ ਵਾਸਤੇ?
ਇਹ ਕਰੀਬ 2007 ਤੋਂ ਤੁਸੀਂ ਦੇਖ ਲਓ 24 ਸਾਲ ਹੋ ਗਏ ਜੀ ਸਿੰਘ ਸ਼ਹੀਦ ਦਾ ਮਾਡਲ ਬਣਾਉਣ ਨੂੰ। ਹਾਂਜੀ।
ਵੀ ਜਿਹੜਾ ਤੁਸੀਂ ਜ਼ਿੰਦਗੀ ਦਾ ਅੱਧੇ ਤੋਂ ਜ਼ਿਆਦਾ ਅਰਸਾ ਆ, ਉਹ ਮਾਡਲਾਂ ਨੂੰ ਜਾਂ ਇਹਨਾਂ ਸਿੱਖ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਤਮਾਮ ਚੀਜ਼ਾਂ ਨੂੰ ਦੇ ਦਿੱਤਾ।
ਹਾਂਜੀ, ਬਸ ਜੀ ਕੋਈ ਨਹੀਂ, ਜਦੋਂ ਸ਼ੌਂਕ ਹੁੰਦਾ ਬੰਦੇ ਨੂੰ ਫਿਰ ਤਾਂ ਕੋਈ ਇਸ ਚੀਜ਼ ਦਾ ਹੁੰਦਾ ਨਹੀਂ ਹੈਗਾ ਨਾ ਜੀ। ਅਤੇ ਕਿਉਂਕਿ ਆਪਣੇ ਜਿਹੜੇ ਸਿੰਘ ਨੇ, ਜਿਨ੍ਹਾਂ ਨੇ ਸ਼ਹੀਦੀਆਂ ਸਾਡੇ ਲਈ ਦਿੱਤੀਆਂ ਨੇ, ਇਹਨਾਂ ਅਸੀਂ ਦੇਣ ਨਹੀਂ ਦੇ ਸਕਦੇ।
ਇਹਨਾਂ ਨੇ ਸਾਡੇ ਲਈ ਕੁਰਬਾਨੀਆਂ ਕਰੀਆਂ ਨੇ। ਮੈਂ ਸਮਝਦਾ ਕੋਈ ਇਸ ਤਰ੍ਹਾਂ ਕੋਈ ਯਾਦਗਾਰਾਂ ਇਹਨਾਂ ਦੀ ਵੀ ਹੋਣੀ ਚਾਹੀਦੀਆਂ, ਕੋਈ ਇਸ ਤਰ੍ਹਾਂ ਦੀਆਂ ਲੋਕੀ ਦੇਖਣ ਵਾਸਤੇ ਆਉਣ ਤੇ ਤਾਂ ਫਿਰ ਦੇਖ ਬਣਾਈ ਗਏ। ਤੇ ਸੰਗਤ ਵੀ ਪਸੰਦ ਬੜਾ ਕਰੇ, ਪਰ ਸੰਗਤ ਆਉਂਦੀ ਬੜੀ ਘੱਟ ਹੈ ਜੀ ਇੱਥੇ।
ਕਾਰਨ ਕੀ ਉਹਦਾ?
ਕਾਰਨ ਇਹਦਾ ਪ੍ਰਚਾਰ ਨਹੀਂ ਹੈ ਜੀ ਬਿਲਕੁਲ ਵੀ, ਬਾਕੀ ਸਰਕਾਰ ਵੀ ਸਹਿਯੋਗ ਨਹੀਂ ਦੇ ਰਹੀ। ਤੇ ਜਿੰਨਾ ਵੀ ਤੁਸੀਂ ਦੇਖ ਰਹੇ ਸੀ ਆਪਣੇ ਪੈਰਾਂ 'ਤੇ ਹੀ ਹੈ। ਕੁਛ ਆਰਡਰ ਵੀ ਕਰ ਲੈਂਦੇ ਆ, ਕਈ ਵਾਰੀ ਆਰਡਰ ਕੋਈ ਹੋ ਵੀ ਮਿਸ ਵੀ ਹੋ ਜਾਂਦੇ ਨੇ, ਕਈ ਵਾਰੀ ਫੇਲ ਵੀ ਹੋ ਜਾਂਦੇ ਨੇ। ਤੇ ਕੁਛ ਮੈਂ ਰਹਿੰਦਾ 41 ਸੈਕਟਰ ਜੀ ਚੰਡੀਗੜ੍ਹ ਬਟੇਲੇ 'ਚ, ਮੈਂ ਕੁਛ ਕਮਰੇ ਦੁਕਾਨਾਂ ਕਿਰਾਏ ਦਿੱਤੀਆਂ ਹੋਈਆਂ ਨੇ ਜੀ, ਮੈਨੂੰ ਉੱਧਰੋਂ ਕਿਰਾਇਆ ਆਉਂਦਾ। ਜੇ ਥੋੜ੍ਹਾ ਬਹੁਤ ਇੱਥੇ ਲੋੜ ਹੁੰਦੀ ਹੈ ਤਾਂ ਘਰੋਂ ਮੈਂ ਥੋੜ੍ਹਾ ਬਹੁਤੀ ਮਾਇਆ ਲਿਆਉਂਦਾ ਅਤੇ ਇਸ ਤਰ੍ਹਾਂ ਨੂੰ ਚਲਾਈ ਜਾਂਦਾ ਜੀ। ਹੁਣ ਅੱਜ ਦੀ ਪੋਜੀਸ਼ਨ ਹੈ ਇਹਦੀ ਕਰੀਬ 24-25 ਹਜ਼ਾਰ ਰੁਪਏ ਮਹੀਨਾ ਖਰਚਾ ਅਤੇ ਗੋਲਕ 2,500-3 ਹਜ਼ਾਰ ਰੁਪਏ ਰਹਿ ਗਈ ਹੈ, ਕਿਉਂਕਿ ਸੰਗਤ ਨਹੀਂ ਆ ਰਹੀ ਇੱਥੇ, ਬਹੁਤ ਥੋੜ੍ਹੀ ਆਉਂਦੀ ਹੈ।
ਜਦੋਂ ਵੀ ਕੋਈ ਜਿਹੜਾ ਆਰਟਿਸਟ ਤਸਵੀਰ ਘੜਦਾ ਜਾਂ ਕੋਈ ਕਾਲਪਨਿਕ ਤਸਵੀਰ ਬਣਾਈ ਜਾਂਦੀ ਹੈ, ਤਾਂ ਉਹਦੇ ਪਿੱਛੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਧਿਆਨ 'ਚ ਰੱਖਣ ਦੀ ਜ਼ਰੂਰਤ ਹੁੰਦੀ ਹੈ ਜਿਨ੍ਹਾਂ ਦੇ ਨਾਲ ਉਹ ਤਸਵੀਰ ਨੂੰ ਕੋਈ ਸਹੀ ਰੂਪ ਦਿੱਤਾ ਜਾ ਸਕਦਾ?
ਹਾਂ ਜੀ, ਕੁਝ ਇਤਿਹਾਸ ਪੜ੍ਹਦੇ ਜੀ ਪਹਿਲਾਂ, ਇਤਿਹਾਸ ਪੜ੍ਹਦੇ ਨੇ, ਫਿਰ ਕੁਛ ਇਹਨਾਂ ਦੀ ਪੇਂਟਿੰਗ ਵਗੈਰਾ ਹੈਗੀਆਂ ਨੇ, ਕਈ ਅਜਾਇਬ ਘਰਾਂ 'ਚ ਲੱਗੀਆਂ ਹੋਈਆਂ, ਕੁਛ ਇਹਦੇ ਕਿਤਾਬਾਂ ਵੀ ਆਉਂਦੀਆਂ ਨੇ, ਉਹਨਾਂ ਦੇ ਵਿੱਚ ਪੇਂਟਿੰਗ ਵਗੈਰਾ ਲੱਗੀਆਂ ਹੁੰਦੀਆਂ ਪੁਰਾਣੀਆਂ, ਜਿਸ ਤਰ੍ਹਾਂ ਇਸ ਤਰ੍ਹਾਂ ਦੀ, ਉਹਨਾਂ ਨੂੰ ਥੋੜ੍ਹੀ ਕਾਪੀ ਕਰ ਲਈਦਾ। ਕੁਛ ਮੇਰਾ ਆਪਣਾ ਹੁੰਦਾ, ਜਦ ਕੋਈ ਬੰਦਾ ਆਰਟਿਸਟ ਕੋਈ ਕੰਮ ਕਰਦਾ, ਕੁਛ ਆਪਣੇ ਆਪ ਹੀ ਕਲਪਨਾ ਵਿੱਚ ਜੋੜ ਦਿੰਦਾ ਉਹਦੇ ਵਿੱਚ। ਇਹ ਜਿਹੜੇ
ਕਈ ਵਾਰ ਕੋਈ ਸਿੱਖ ਵਿਦਵਾਨਾਂ ਦੀ ਜਾਂ ਪ੍ਰਚਾਰਕਾਂ ਦੀ ਰਾਏ ਵੀ ਹੁੰਦੀ ਹੈ ਕਿ ਜਿਹੜੀ ਗੁਰੂ ਸਾਹਿਬ ਦੀ ਤਸਵੀਰ ਆ ਜਾਂ ਉਹਨਾਂ ਦੇ ਸਿੱਖਾਂ ਦੀ, ਬੱਚਿਆਂ ਦੀ, ਸਾਹਿਬਜ਼ਾਦਿਆਂ ਦੀ ਤਸਵੀਰ ਹੈ, ਉਹਨੂੰ ਇਸ ਤਰੀਕੇ ਦੇ ਨਾਲ ਬੁੱਤ ਦੇ ਰੂਪ ਦੇ ਵਿੱਚ ਘੜਿਆ ਨਹੀਂ ਜਾ ਸਕਦਾ, ਕਿਉਂਕਿ ਜਿਹੜਾ ਸਿੱਖ ਧਰਮ ਆ ਉਹਦੇ ਵਿੱਚ ਬੁੱਤ ਪ੍ਰਸਤੀ ਦਾ ਕੋਈ ਸਥਾਨ ਨਹੀਂ ਹੈ।
ਦੇਖੋ ਜੀ, ਮੈਂ ਕਰੀਬ 24 ਕੁ ਸਾਲ ਹੋ ਗਏ ਨੇ ਲੱਗਿਆ ਨੂੰ, ਅਤੇ ਮੈਨੂੰ ਕਿਸੇ ਨੇ ਆ ਕੇ ਇੱਥੇ ਕੋਈ ਇਸ ਤਰ੍ਹਾਂ ਦੀ ਕੋਈ ਇਨਵਾਈਟ ਨਹੀਂ ਕਰੀ। ਇੰਨਾ ਜ਼ਰੂਰ ਕਹਿੰਦੇ ਭਾਈ ਕਿਸੇ ਗੁਰੂ ਦਾ ਨਹੀਂ ਬਣਾਉਣਾ, ਗੁਰੂ ਦਾ ਅਸੀਂ ਕੋਈ ਬਣਾਇਆ ਵੀ ਹੈ ਨਹੀਂ, ਅਸੀਂ ਸਿੰਘਾਂ ਦੀਆਂ ਬਣਾਈਆਂ ਹੋਈਆਂ ਨੇ। ਇਸ ਤਰ੍ਹਾਂ ਮਹਿਤੀਆਣਾ ਸਾਹਿਬ ਬਣਿਆ ਹੋਇਆ, ਮਹਿਤੀਆਣਾ ਸਾਹਿਬ 4 ਸਾਹਿਬਜ਼ਾਦੇ, 2 ਸਾਹਿਬਜ਼ਾਦੇ ਬਣੇ ਹੋਏ ਨੇ, ਹੋਰ ਵੀ ਸਾਰੇ ਸਿੰਘਾਂ ਦੇ ਉੱਥੇ ਬਣੀਆਂ ਹੋਈਆਂ ਨੇ, ਸੀਮੈਂਟਡ ਨੇ ਸਾਰੀਆਂ ਜੋ ਬਣੀਆਂ ਹੋਈਆਂ।
ਤੁਹਾਡਾ ਕੀ ਨਜ਼ਰੀਆ ਕਿ ਜਿਹੜੀਆਂ ਤਸਵੀਰਾਂ ਘੜੀਆਂ ਜਾਂਦੀਆਂ ਨੇ ਜਾਂ ਤੁਸੀਂ ਜਿਹੜਾ ਉੱਦਮ ਕੀਤਾ ਹੈ, ਇਹਦੇ ਨਾਲ ਜਿਹੜੀ ਨਵੀਂ ਪੀੜ੍ਹੀ ਆ ਜਾਂ ਜਿਹੜੇ ਬੱਚੇ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਨਹੀਂ, ਤੇ ਇਹਦੇ ਨਾਲ ਅਵੇਅਰ ਜਾਂ ਜਾਗਰੂਕਤਾ ਪੈਦਾ ਹੁੰਦੀ ਆ?
ਹਾਂਜੀ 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 ਹਾਂਜੀ। ਮੈਂ ਸਮਝਦਾ ਜਿਹੜੇ ਨਵੀਂ ਜਨਰੇਸ਼ਨ ਹੈ ਜੀ, ਉਹ ਚਾਹੁੰਦੀ ਹੈ ਜੀ, ਵੈਸੇ ਤਾਂ ਉਹਨਾਂ ਕੋਲ ਪੜ੍ਹਾਈ ਉਹ ਇੰਨੀ ਜ਼ਿਆਦਾ, ਇਹਨਾਂ ਵੱਲ ਧਿਆਨ ਹੀ ਨਹੀਂ ਹੈਗਾ ਆਪਣੇ ਇਤਿਹਾਸ ਵੱਲ। ਦੂਜਾ ਸਾਡੀ ਆਪਣੀ ਕਮੀ ਵੀ ਹੈ, ਅਸੀਂ ਗੱਲਾਂ ਤਾਂ ਬਹੁਤ ਵੱਡੇ ਵੱਡੇ ਕਰਦੇ ਹਾਂ, ਪਰ ਅਸੀਂ ਇਤਿਹਾਸ ਬਾਰੇ ਗੱਲ ਬਹੁਤ ਘੱਟ ਕਰਦੇ ਹਾਂ। ਇਤਿਹਾਸ ਦੀ ਇਸ ਤਰ੍ਹਾਂ ਦੇ ਮਿਊਜ਼ੀਅਮ ਹੋਣ ਤੇ ਸੰਗਤ, ਕਿਉਂਕਿ ਨਾ ਹਰ ਇੱਕ ਜਿਹੜਾ ਨਵਾਂ ਪੀੜ੍ਹੀ, ਨਵੇਂ ਬੱਚੇ ਨੇ ਜਿਹੜੇ, ਉਹ ਹਰੇਕ ਚੀਜ਼ ਪ੍ਰੈਕਟੀਕਲ ਮੰਗਦੇ ਆ। ਪ੍ਰੈਕਟੀਕਲ ਆਇਆ ਵੀ ਪ੍ਰੈਕਟੀਕਲ ਤਾਂ ਇਸ ਤਰ੍ਹਾਂ ਜਿਹੜੇ ਤੁਸੀਂ ਸਟੈਚੂ ਦੇਖੇ ਨੇ ਪ੍ਰੈਕਟੀਕਲ ਦੀ ਤਰ੍ਹਾਂ ਹੀ ਲੱਗ ਰਹੇ ਸੀ, ਜਿਸ ਤਰ੍ਹਾਂ ਭਾਈ ਦਿਆਲਾ ਜੀ ਨੂੰ ਦੇਗ ਵਾਲਿਆ ਹੋਇਆ, 3D model ਦੀ ਤਰ੍ਹਾਂ ਬਣੇ ਹੋਏ ਨੇ, ਅਤੇ ਬੱਚੇ ਦੇਖਦੇ ਆ ਫਿਰ ਸਮਝਦੇ ਨੇ, ਪੁੱਛਦੇ ਵੀ ਨੇ ਫਿਰ, ਅਤੇ ਜਿਨ੍ਹਾਂ ਦਾ ਇੰਟਰਸਟ ਬਣਦਾ ਉਹਦੇ ਮੁਤਾਬਿਕ ਫਿਰ ਲੋਕ ਬੱਚੇ ਵੀ ਇੰਟਰਸਟ ਲੈਂਦੇ ਨੇ। ਕਿਉਂਕਿ ਬੱਚਿਆਂ ਨੂੰ ਮੈਂ ਇੱਕ ਇੱਕ ਮੇਰਾ ਬਜ਼ੁਰਗ ਨੇ ਮੈਨੂੰ ਦੱਸਿਆ ਸੀ ਕਿਸੇ ਨੂੰ, ਕਹਿੰਦਾ ਜੇ ਨਾ ਆਪਾਂ ਜੇ ਕਿਸੇ ਨੂੰ ਸਮਝਾਉਣਾ ਹੋਵੇ ਨਾ ਜੀ, ਜੇ ਕਹਿੰਦੇ ਜਿਸ ਤਰ੍ਹਾਂ ਇੱਕ ਤੋਤਾ ਹੈ ਜੀ, ਜੇ ਤੋਤਾ ਤੁਸੀਂ ਬਣਾ ਕੇ ਰੱਖ ਦਿਓ ਤੇ ਤੁਹਾਨੂੰ ਫਿਰ ਕਹਿਣ ਦੀ ਲੋੜ ਨਹੀਂ ਪਏਗੀ ਵੀ ਇਹ ਤੋਤਾ ਹੈਗਾ। ਜੇ ਕੋਈ ਪੰਜਾਬੀ ਦਾ ਬੰਦਾ ਹੈ ਉਹਨੂੰ ਪੰਜਾਬੀ ਤੋਤਾ ਸਮਝ ਲਏਗਾ, ਜੇ ਕੋਈ ਅੰਗਰੇਜ਼ ਉਹਨੂੰ ਪੈਰਟ ਸਮਝ ਲਏਗਾ, ਕੋਈ ਹਿੰਦੀ ਦਾ ਬੰਦਾ ਉਹਨੂੰ ਤੋਤਾ ਸਮਝ ਲਏਗਾ। ਮਤਲਬ ਜਿਹੜਾ ਬੰਦੇ ਭਾਸ਼ਾ ਦੇ ਲੋਕ ਨਾ ਉਹ ਆਪਣੀ ਭਾਸ਼ਾ ਸਮਝ ਲੈਣਗੇ ਉਹਨੂੰ। ਇਸ ਕਰਕੇ ਜੇ ਤੁਸੀਂ ਸਿਰਫ ਲਿਖ ਕੇ ਲਾਉਂਦੇ ਹੋ ਤੇ ਸਾਨੂੰ ਹਰੇਕ ਭਾਸ਼ਾ ਲਿਖਣਾ ਪੈਣਾ ਤੋਤਾ। ਤੇ ਜਿਹੜਾ ਤੁਸੀਂ ਮਾਡਲ ਬਣਾਏ ਨੇ ਇਹ ਇਤਿਹਾਸ ਨੂੰ ਦੱਸਦੇ ਆ, ਫਿਰ ਲੋਕੀ ਇੰਟਰਸਟ ਵੀ ਲੈਂਦੇ ਨੇ, ਫਿਰ ਹੌਲੀ ਹੋਰ ਧਰਮਾਂ ਦੇ ਲੋਕ ਫਿਰ ਦੇਖਣਗੇ, ਫਿਰ ਪੜ੍ਹਨਗੇ ਵੀ, ਥੋੜ੍ਹਾ ਸਰਚ ਵੀ ਕਰਦੇ ਨੇ ਤੇ ਉੱਤੇ।
ਕੋਈ ਵੀ ਸਟੈਚੂ ਘੜਨ ਵੇਲੇ ਜਾਂ ਉਹਨਾਂ ਦੀਆਂ ਤਸਵੀਰਾਂ ਘੜਨ ਵੇਲੇ, ਇਸ ਤਰ੍ਹਾਂ ਦੇ ਮਾਡਲ ਤਿਆਰ ਕਰਨ ਵੇਲੇ ਸਟੱਡੀ ਦੀ ਵੀ ਬਹੁਤ ਸਾਰੀ ਜ਼ਰੂਰਤ ਪੈਂਦੀ ਹੋਏਗੀ।
ਹਾਂਜੀ। ਨਹੀਂ, ਜਦੋਂ ਆਪਾਂ ਜੀ ਥੋੜ੍ਹਾ ਬਹੁਤਾ ਇਤਿਹਾਸ ਜੋ ਮਾਡਲ ਬਣਾਉਣਾ ਹੁੰਦਾ ਉਹਦੀ ਉਹ ਥੋੜ੍ਹੀ ਬਹੁਤੀ ਇਤਿਹਾਸ ਦੀ ਥੋੜ੍ਹੀ ਬਹੁਤੀ ਜਾਣਕਾਰੀ ਲੈ ਲਈਦੀ ਹੈ, ਕਿਉਂਕਿ ਕਿਤਾਬਾਂ ਛੋਟੇ ਛੋਟੇ ਆਉਂਦੀਆਂ ਇਹਨਾਂ ਵਿੱਚ ਲਿਖਿਆ ਹੁੰਦਾ। ਜੇ ਖੂਨ ਸ਼ਹੀਦਾਂ ਦਾ ਕਿਤਾਬ ਹੈਗੀ ਹੈ, ਉਹਨਾਂ 'ਚ ਵੀ ਕਾਫੀ ਪੇਂਟਿੰਗ ਫੋਟੋਆਂ ਲੱਗੀਆਂ ਹੁੰਦੀਆਂ ਵਿੱਚ ਬਣੀਆਂ ਹੋਈਆਂ, ਕੋਈ ਉੱਥੋਂ ਲੈ ਲਈਦੀ ਆ ਥੋੜ੍ਹੀ ਇਤਿਹਾਸ ਥੋੜ੍ਹੀ ਜਾਣਕਾਰੀ। ਕੁਛ ਪੇਂਟਿੰਗਾਂ ਬਣੀਆਂ ਵੀ ਇਹਨਾਂ ਦੀਆਂ, ਇਤਿਹਾਸਿਕ ਪੇਂਟਿੰਗਾਂ ਤਕਰੀਬਨ ਹੈਗੀਆਂ ਨੇ ਮਿਊਜ਼ੀਅਮ ਦੇ। ਜੇ ਪੁਰਾਣੇ ਮਿਊਜ਼ੀਅਮ ਤੁਸੀਂ ਦੇਖੋਗੇ ਨਾ ਜੀ, ਉਹਨਾਂ 'ਚ ਕੁਛ ਹੈਗੀਆਂ, ਹੁਣ ਤਾਂ ਉਹਨੂੰ ਹਟਾ ਤਾ, ਥੋੜ੍ਹਾ ਘੱਟ ਕਰਤੀਆਂ ਨੇ, ਪਰ ਕਈ ਪੁਰਾਣੇ ਮਿਊਜ਼ੀਅਮ ਦੇ ਵਿੱਚ ਜਿਸ ਤਰ੍ਹਾਂ ਭਾਈ ਦਿਆਲਾ ਜੀ, ਮਤੀ ਦਾਸ, ਸਤੀ ਦਾਸ ਦੇ ਮਾਡਲ ਬਣੇ ਹੋਏ ਨੇ, ਬੱਚਿਆਂ ਟੋਟੇ ਵੀ ਕਰਕੇ ਬਣੇ ਹੋਏ ਨੇ।
ਇੱਧਰ ਵੀ ਪਿਛਲੇ ਪਾਸੇ ਚਰਖੜੀ ਚੱਲ ਰਹੀ ਹੈ, ਜਿਹੜੇ ਜਲਾਦ ਹੈ ਉਹ ਆਪਣਾ ਕੰਮ ਕਰਦੇ ਨਜ਼ਰ ਆਉਂਦੇ ਆ।
ਹਾਂਜੀ ਹਾਂਜੀ।
ਤੇ ਇੱਥੇ ਚਰਖੜੀ ਦੇ ਉੱਪਰ ਕਿਹੜੇ ਸਿੰਘ ਨੂੰ ਚੜਾਇਆ ਹੋਇਆ, ਕਿਹਨਾਂ ਦੀ ਤਸਵੀਰ ਬਣਾਈ ਹੈ?
ਇਹਦਾ ਨਾਂ ਜੀ ਸਵੇਗ ਸਿੰਘ ਸਾਵਾਜ ਸਿੰਘ ਹੈ ਜੀ। ਇਹਦਾ ਜੀ ਸਵੇਗ ਸਿੰਘ ਨਾਮ ਹੈ ਜੀ, ਇਹਦਾ ਬੇਟਾ ਸਾਵਾਜ ਸਿੰਘ। ਇਹ ਦੱਸਦੇ ਨੇ, ਛੋਟਾ ਇਤਿਹਾਸ ਤੁਹਾਨੂੰ ਦੱਸਦੇ ਵੀ ਜਿਹੜਾ ਸਾਵਾਜ ਸਿੰਘ ਨੇ ਕਿ ਕਾਜੀ ਕੋਲ ਪੜ੍ਹਦਾ ਸੀਗਾ ਕਿਤੇ। ਕਾਜੀ ਦੇ ਮਨ 'ਚ ਆਇਆ ਵੀ ਇਹ ਮੁੰਡਾ ਪੜ੍ਹਾਈ 'ਚ ਸਹੀ ਹੈ, ਇਹਨੂੰ ਇਹਦਾ ਧਰਮ ਬਦਲ ਕੇ ਮੁਸਲਮਾਨ ਬਣਾ ਕੇ ਨਾ ਜੀ ਆਪਣੀ ਲੜਕੀ ਦੀ ਸ਼ਾਦੀ ਇਹਦੇ ਨਾਲ ਕਰੂੰਗਾ, ਘਰ ਜਾ ਕੇ ਰੱਖੂੰਗਾ। ਪਹਿਲਾਂ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ, ਜਦੋਂ ਨਾ ਮੰਨੇ ਫਿਰ ਇਹਨੂੰ ਝੂਠਾ ਇਲਜ਼ਾਮ ਲਗਾ ਕੇ ਨਾ ਜੀ ਵੀ ਜਿਹੜਾ ਇਹ ਲੜਕਾ ਹੈ ਨਾ ਜੀ ਮੁਸਲਮ ਧਰਮ ਦੇ ਵਿੱਚ ਗਲਤੀਆਂ ਕੱਢਦਾ, ਅਤੇ ਇਹਨੂੰ ਫੜਾਤਾ। ਜਦੋਂ ਮੁਗਲਾਂ ਨੇ ਇਹਦੇ ਬਾਰੇ ਪੁੱਛਿਆ ਵੀ ਤੂੰ, ਕਹਿੰਦਾ ਜੀ ਮੈਂ ਤਾਂ ਕੁਛ ਬੋਲਿਆ ਨਹੀਂ ਹੈ, ਪਰ ਕਾਜੀ ਨੇ ਕਹਿ ਤਾ ਜੀ ਇਹ ਧਰਮ ਦੇ ਬਰਖਲਾਫ ਬੋਲਦਾ, ਇਹਦੀ ਇਹ ਸਜ਼ਾ ਬਣਦੀ ਹੈ। ਜਦ ਇਹਦੇ ਪਿਤਾ ਨੂੰ ਪਤਾ ਲੱਗ ਗਿਆ ਅਤੇ ਛੁਡਾਉਣ ਗਿਆ, ਕਹਿੰਦੇ ਇਹਨੂੰ ਫੜ ਲਿਆ ਸੀ। ਫਿਰ ਇਹਨੂੰ ਤਾਂ ਇੱਕੇ ਸਵਾਲ ਪਾਇਆ ਸੀ ਉਹਨਾਂ ਨੇ ਵੀ ਜਾਂ ਤਾਂ ਤੁਸੀਂ ਧਰਮ ਬਦਲ ਕੇ ਮੁਸਲਮਾਨ ਬਣ ਜਾਓ ਜਾਂ ਫਿਰ ਚਰਖੇ ਚੜ੍ਹ ਕੇ ਸ਼ਹੀਦ ਹੋ ਜਾਓ। ਅਤੇ ਇਹਨਾਂ ਨੇ ਫਿਰ ਧਰਮ ਬਦਲਣਾ ਕਬੂਲ ਨਹੀਂ ਸੀ ਕਰਿਆ, ਇਹਨਾਂ ਫਿਰ ਵਾਰੀ ਵਾਰ ਸੀ ਚਰਖੇ ਚੜ੍ਹਾ ਕੇ ਸ਼ਹੀਦ ਕਰਤਾ ਸੀਗਾ ਜੀ। ਸਵੇਗ ਸਿੰਘ ਤੇ ਸਾਵਤ ਸਿੰਘ ਨਾਂ ਇਹਨਾਂ ਦਾ ਹੋਇਆ ਜੀ। ਹਾਂਜੀ।
ਹੋਰ ਕੀ ਅੰਤ ਦੇ ਵਿੱਚ ਮੈਸੇਜ ਕੀ ਹੈ ਤੁਹਾਡੇ ਵੱਲੋਂ, ਕਿਉਂਕਿ ਖਾਸ ਕਰ ਬਹੁਤ ਸਾਰੇ ਲੋਕਾਂ ਦੇ ਸੁਝਾਅ ਹੁੰਦੇ ਆ ਜਾਂ ਉਹਨਾਂ ਦੇ ਨਿੱਜੀ ਖਿਆਲਾਤ ਹੁੰਦੇ ਆ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਬੱਚੇ ਨੇ ਉਹ ਆਪਣੇ ਵਿਰਸੇ ਦੇ ਨਾਲੋਂ ਜਾਂ ਆਪਣੀ ਵਿਰਾਸਤ ਦੇ ਨਾਲੋਂ ਟੁੱਟਦੇ ਜਾ ਰਹੇ ਆ, ਉਹਨਾਂ ਦੇ ਵਾਸਤੇ ਸੁਨੇਹਾ ਕੀ ਹੈ ਤੁਹਾਡੇ ਵੱਲੋਂ?
ਸੁਨੇਹਾ ਤਾਂ ਇਹ ਹੈ ਜੀ ਵੀ ਜਿਹੜੇ ਬੱਚੇ ਟੁੱਟਣ ਦਾ ਕਾਰਨ ਇਹੀ ਹੈ ਵੀ ਅਸੀਂ ਬੱਚਿਆਂ ਨੂੰ ਦਿਖਾਉਂਦੇ ਨਹੀਂ ਕੁਛ ਵੀ। ਅਸੀਂ ਸਿਰਫ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੱਥਾ ਟੇਕਦੇ, ਲੰਗਰ ਪਾਣੀ ਛਕ ਕੇ ਘਰ ਆ ਜਾਂਦੇ ਹਾਂ। ਇਸ ਤਰ੍ਹਾਂ ਦੇ ਮਿਊਜ਼ੀਅਮ ਬਣਨੇ ਚਾਹੀਦੇ ਨੇ ਅਤੇ ਬਕਾਇਦਾ ਉਹਨਾਂ ਦਾ ਫਿਰ ਕੋਈ ਨਾ ਕੋਈ ਸਮਝ ਤਾਂ ਹੀ ਬੱਚਿਆਂ ਨੂੰ ਕੁਛ ਪਤਾ ਲੱਗੇਗਾ। ਹੁਣ ਬੱਚਿਆਂ ਨੂੰ ਪਤਾ ਹੀ ਨਹੀਂ ਕੁਛ। ਜੇ ਆਪਾਂ ਗੱਲ ਕਰਦੇ ਚਰਖੜੀਆਂ ਦੀ ਗੱਲ, ਜੇ ਆਪਾਂ ਕਿਸੇ ਨੂੰ ਕਹਾਣੀ ਸੁਣਾਉਂਦੇ ਬੱਚਿਆਂ ਨੂੰ ਚਰਖੜੀ ਦੀ ਗੱਲ ਕਰਦੇ ਹਾਂ, 99 ਬੱਚਿਆਂ ਨੂੰ ਨਹੀਂ ਪਤਾ ਚਰਖੜੀ ਕਿਹਾ ਕਿਹਨੂੰ ਜਾਂਦਾ।
ਹਾਂਜੀ, ਹੁਣ ਅਸੀਂ ਪ੍ਰੈਕਟੀਕਲ ਬਣਾ ਤਾ, ਹੁਣ ਬੱਚੇ ਆਪ ਸਮਝ ਕੇ ਚਰਖੜੀਆਂ 'ਚ ਕਿਆ ਜੀ, ਫਿਰ ਥੱਲੇ ਜੇ ਇਹਨਾਂ ਨੂੰ ਇਤਿਹਾਸ ਸਮਝਾ ਦਾਂਗੇ ਬੱਚਿਆਂ ਨੂੰ, ਫਿਰ ਆਪੇ ਸਮਝੇਗਾ ਗੱਲ ਨੂੰ, ਕਿਉਂ ਪ੍ਰੈਕਟੀਕਲ ਸਾਹਮਣੇ ਹੋ ਰਿਹਾ ਜੀ ਇਹ। ਜਿਸ ਤਰ੍ਹਾਂ ਆਪਣਾ ਮਤੀ ਦਾਸ ਹੈ, ਇਹਨਾਂ ਦਾ ਆਰਾ ਹੈ ਜੀ। ਮੈਂ ਸਰ 90% ਬੱਚਿਆਂ ਨੇ ਆਰਾ ਵੀ ਨਹੀਂ ਦੇਖਿਆ ਹੋਣਾ ਵੀ ਆਰਾ ਕਿਵੇਂ ਹੁੰਦਾ, ਲੱਕੜੀ ਚੀਰਨੇ ਵਾਲਾ, ਉਹ ਮਤੀ ਦਾਸ ਦੀ ਬਣਾਇਆ ਹੋਇਆ। ਭਾਈ ਇਸ ਤਰ੍ਹਾਂ ਭਾਈ ਤਾਰੂ ਸਿੰਘ ਦੀ ਖੋਪੜੀ ਤਾਰ ਦੇ ਬਣਾਇਆ ਗਿਆ। ਹੁਣ ਕਈਆਂ ਲੋਕਾਂ ਨੂੰ ਰੰਬੀ ਦੇ ਬਾਰੇ ਚ ਨਹੀਂ ਪਤਾ ਰੰਬੀ ਕਿਹਨੂੰ ਕਹਿੰਦੇ ਆ, ਰੰਬੀ ਫੜੀ ਦਿਖਾਈ ਜਲਾਦ ਦੀ। ਇਹ ਚੀਜ਼ਾਂ ਨਾ ਬਹੁਤ ਅਲੋਪ ਹੋ ਚੁੱਕੀਆਂ ਸਾਡੀਆਂ ਚੀਜ਼ਾਂ ਨੇ ਜੀ, ਇਹਨਾਂ ਨੂੰ ਦਿਖਾ ਰਹੇ ਨੇ ਚੀਜ਼ਾਂ ਨਾ, ਇਹ ਸਾਰਾ ਲੋਕੀ ਪੁਰਾਣਾ ਯਾਦਾਂ ਹੋ ਰਹੀਆਂ ਨੇ ਇਸ ਚੀਜ਼ਾਂ ਨੂੰ। ਮੈਂ ਸਮਝਦਾ ਜ਼ਿਆਦਾ ਬੱਚਿਆਂ ਨੂੰ ਇਤਿਹਾਸਕਾਰ ਜਗ੍ਹਾ 'ਤੇ ਲੈ ਕੇ ਆਉਣਾ ਚਾਹੀਦਾ, ਜੇ ਮਿਊਜ਼ੀਅਮ ਵਗੈਰਾ ਹੋਣ ਤੇ ਉਹਨਾਂ ਬਾਰੇ 'ਚ ਜਾਣਕਾਰੀ ਮਿਲਣੀ ਚਾਹੀਦੀ ਇਤਿਹਾਸ ਦੀ ਨੂੰ ਸਾਰੀ। ਹਾਂਜੀ, ਤੇ ਹਾਂਜੀ ਇੱਕ ਬੇਨਤੀ ਆ ਵੀ ਇਹ ਜਿਹੜਾ ਤੁਸੀਂ ਮਿਊਜ਼ੀਅਮ ਦੇਖ ਰਹੇ ਹੋ ਜੀ, ਬਿਲਕੁਲ ਫ੍ਰੀ ਹੈ, ਇਹਦਾ ਕੋਈ ਟਿਕਟ ਨਹੀਂ ਹੈਗਾ। ਤੇ ਇਹਦਾ ਸਵੇਰੇ 10 ਤੋਂ ਸ਼ਾਮ ਦੇ 7 ਵਜੇ ਡੇਲੀ ਖੁੱਲ੍ਹਦਾ।
ਮਤਲਬ ਤੁਹਾਡੇ ਵੱਲੋਂ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ ਜਿਹੜਾ ਦੇਖਣ ਵਾਸਤੇ ਆਉਂਦਾ?
ਹਾਂ, ਇੱਥੇ ਜੀ, ਹਾਂ, ਇੱਥੇ ਕੋਈ ਟਿਕਟ ਨਹੀਂ ਹੈ ਜੀ। ਅੰਦਰ ਅਸੀਂ ਛੋਟੀ ਗੋਲਕ ਲਗਾਈ ਹੋਈ ਹੈ, ਮਰਜ਼ੀ ਨਾਲ ਕੋਈ 10, 20, 50 ਰੁਪਏ ਪਾਉਂਦਾ, ਉਹਦੀ ਖੁਸ਼ੀ ਹੈ ਜੀ। ਵੈਸੇ ਅਸੀਂ ਆਪਣੇ ਵੱਲੋਂ ਕਿਸੇ ਮੰਗਦੇ ਨਹੀਂ ਕਿਸੇ ਤੋਂ ਜੀ।
ਜਿਹੜਾ ਪੈਸਾ ਇੱਥੇ ਇਕੱਠਾ ਹੋ ਜਾਂਦਾ ਜਾਂ ਕੋਈ ਨਾ ਕੋਈ ਮੱਥਾ ਟੇਕ ਜਾਂਦਾ ਆ ਇਤਿਹਾਸ ਸਮਝ ਕੇ, ਤਾਂ ਫਿਰ ਉਸ ਪੈਸੇ ਨਾਲ ਕੀ ਕਰਦੇ ਹੋ ਅੱਗੇ ਤੁਸੀਂ?
ਮੈਂ ਜੀ ਕੁਛ ਮੇਰੇ ਇੱਕ ਦੋ ਵਰਕਰ ਵੀ ਨਾਲ ਲਾਏ ਹੋਏ ਨੇ, ਉਹਨਾਂ ਨੂੰ ਤਨਖਾਹ ਦੇਣੀ ਹੁੰਦੀ ਹੈ। ਵੈਸੇ ਇਹਦੇ 'ਚ ਆਇਆ ਨਾ ਜੀ, ਹਜੇ ਤੁਹਾਨੂੰ ਦੱਸਿਆ ਸੰਗਤ ਬਹੁਤ ਥੋੜ੍ਹੀ ਆ ਰਹੀ ਹੈ ਉੱਥੇ, ਗੈਰ ਸਿੱਖ ਬਹੁਤ ਘੱਟ ਨੇ, ਜ਼ਿਆਦਾ ਨੇ ਸਿੱਖ ਬੜੇ ਘੱਟ ਆ ਰਹੇ ਨੇ ਇੱਥੇ ਇਸ ਜਗ੍ਹਾ 'ਤੇ। ਤੁਸੀਂ ਦੇਖ ਲਓ 5, 5, 5.5, ਮਤਲਬ ਮੇਰਾ 2,500-3 ਹਜ਼ਾਰ ਰੁਪਏ ਗੋਲਕ ਇਕੱਠੀ ਹੁੰਦੀ ਹੈ ਇਹਦੀ, ਖਰਚਾ 20-22 ਹਜ਼ਾਰ ਘੱਟੋ ਘੱਟ ਹੈ ਜੀ। ਜੇ ਕੋਈ ਨਵਾਂ ਮਾਡਲ ਬਣਾਉਂਦੇ ਉਹਦਾ ਅਲੱਗ ਐਕਸਟਰਾ ਬਣ ਜਾਂਦਾ ਜੀ। ਜੀ।
ਬਾਈ ਪਰਮਿੰਦਰ ਸਿੰਘ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਕਿਉਂਕਿ ਨਿਵੇਕਲਾ ਕਾਰਜ ਹੈ ਜਿਹੜਾ, ਇਸ ਤਰ੍ਹਾਂ ਦੇ ਕਾਰਜਾਂ ਦੀ ਕਿਤੇ ਨਾ ਕਿਤੇ ਸ਼ਲਾਘਾ ਵੀ ਕੀਤੀ ਜਾਂਦੀ ਹੈ। ਔਰ ਇਧਰਲੇ ਪਾਸੇ ਤਸਵੀਰ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਭਾਈ ਦਿਆਲਾ ਜੀ ਦੀ ਤਸਵੀਰ ਹੈ ਔਰ ਇਹ ਘੜਿਆ ਗਿਆ ਹੈ ਭਾਈ ਸਾਹਿਬ ਉਹਨਾਂ ਦੇ ਵੱਲੋਂ। ਉਹਨਾਂ ਭਾਈ ਕਹਿ ਸਕਦੇ ਹਾਂ ਕਿ ਭਾਈ ਦਿਆਲਾ ਜੀ ਦਾ ਮਾਡਲ ਹੈ ਜਿਹੜਾ ਤਿਆਰ ਕੀਤਾ ਗਿਆ। ਤਾਂ ਹੇਠਾਂ ਜਿਹੜਾ ਜਲਾਦ ਦੇ ਵੱਲੋਂ ਅੱਗ ਡਾਹੀ ਜਾ ਰਹੀ ਹੈ। ਇਧਰਲੇ ਅਗਲੇ ਪਾਸੇ ਤੁਹਾਨੂੰ ਛੋਟੇ ਛੋਟੇ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਜਾਂ ਉਹਨਾਂ ਦੇ ਮਾਡਲ ਦੇਖਣ ਦੇ ਵਿੱਚ ਨਜ਼ਰ ਆਉਣਗੇ। ਅੱਗੇ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਖਸੀਅਤਾਂ ਨੇ, ਜਿਹੜੀਆਂ ਸਮਾਜ ਦੇ ਹਿੱਤ ਵਿੱਚ ਕੋਈ ਨਾ ਕੋਈ ਨਿਵੇਕਲਾ ਕਾਰਜ ਲੈ ਕੇ ਕਾਰਜਸ਼ੀਲ ਹੋ ਰਹੀਆਂ ਨੇ, ਉਹਨਾਂ ਨੂੰ ਤੁਹਾਡੇ ਸਨਮੁਖ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।